ਨੇੜੇ ਦੀ ਇਹ ਦੂਰ ਦੀ ਐਨਕ ਹੈ ਨਾ ਤੁਹਾਡੇ ਕੋਲ?
ਹਾਂਜੀ ਸਰ, ਇਹ ਮੈਂ ਹਰ ਵਾਰ
ਹਾਂ, ਇਹਨੂੰ ਹਰ ਵੇਲੇ ਲਾ ਕੇ ਰੱਖਣਾ, ਜਿਹੜਾ ਸਿਰ ਦਰਦ ਹੁੰਦਾ ਉਹ ਠੀਕ ਹੋ ਜਾਂਦਾ।
ਡਾਕਟਰਾਂ ਦੀ ਟੀਮ ਨਾਲ ਮਿਲਣ ਦਾ ਮੌਕਾ ਮਿਲੇਗਾ, ਜੋ ਤੁਹਾਨੂੰ ਵੱਖ-ਵੱਖ ਕੈਂਸਰਾਂ ਦੇ ਲੱਛਣਾਂ ਅਤੇ ਉਹਨਾਂ ਤੋਂ ਬਚਾਅ ਦੀ ਜਾਣਕਾਰੀ ਦੇਣਗੇ। ਤੁਹਾਡੇ ਮਨ
ਤੇ ਉੱਥੋਂ ਇੱਕ ਆਈਡੀਆ ਲਿਆ ਯਾਰ ਵੀ ਨਹੀਂ, ਮੇਰੀ ਮਾਂ ਵੀ ਕੈਂਸਰ ਨਾਲ ਕੈਨੇਡਾ 'ਚ ਡੈਥ ਹੋਈ ਸੀ। ਫਿਰ ਮੈਂ ਪੰਜਾਬ ਦੀ ਕੋਈ ਮਾਂ ਬਜ਼ੁਰਗ ਨਹੀਂ ਮਰਨ ਦੇਣਾ ਚਾਹੁੰਦਾ, ਕੋਸ਼ਿਸ਼ ਕਰੂੰਗਾ, ਬਾਕੀ ਅਕਾਲ ਪੁਰਖ ਦੀ ਕਿਰਪਾ। ਐਂਡ ਮੈਨੂੰ ਪਤਾ ਨਹੀਂ ਸੀ ਵੀ ਐਡੀ ਵੱਡੀ ਸਕੇਲ ਤੇ ਚੱਲਾਂਗੇ। ਇਕੱਲਾ ਐਸ਼ਿਜ਼ ਪਾਉਣ ਆਇਆ ਸੀ, ਤਰਤਾਲੀ ਮੁਲਕਾਂ 'ਚ, ਅੱਜ ਤਰਤਾਲੀ ਮੁਲਕਾਂ 'ਚ ਤੁਰਿਆ ਫਿਰਦਾ, ਸ਼੍ਰੀਲੰਕਾ, ਬੰਗਲਾਦੇਸ਼, ਕਿਤੇ ਚੱਲ ਜਾਓ, ਵਰਲਡ ਕੈਂਸਰ ਮਿਲੂਗੀ ਤੁਹਾਨੂੰ। ਤੇ ਅੱਜ ਬਰਨਾਲਾ ਦੇ ਵਿੱਚ ਆਏ ਆ ਜੀ। ਇਹ ਕੈਂਪ ਸਾਡਾ ਮਾਨਸਾ, ਬਰਨਾਲਾ ਤੇ ਸੰਗਰੂਰ ਡਿਸਟ੍ਰਿਕਟ, ਦਸ ਦਿਨ ਲਗਾਤਾਰ ਰਵਾਂਗੇ, ਠੀਕ ਹੈ। ਪਲੀਜ਼ ਸਾਰੇ ਘਰਾਂ ਤੋਂ ਆ ਜਾਓ ਮੇਰੇ ਦੋਸਤੋ। ਤੁਹਾਡੇ ਕੋਲੇ ਲੀਡਰਾਂ ਦੀਆਂ ਰੈਲੀਆਂ ਜਾਣ ਦਾ ਬਹੁਤ ਟਾਈਮ ਹੈ। ਆਪਦੀ ਸਿਹਤ ਦਾ ਖਿਆਲ ਰੱਖੋ। ਜਿਹਦੇ ਘਰ ਕੈਂਸਰ ਆ ਗਿਆ ਨਾ, ਇਹ ਡੇਢ ਦੋ ਕਿੱਲੇ ਵਿਕਾ ਦਿੰਦਾ ਹੈ, ਪਰ ਬਚਦਾ ਵੀ ਨਹੀਂ ਬੰਦਾ, ਠੀਕ ਹੈ। ਐਂਡ ਮੈਂ ਬਰਨਾਲਾ ਸਾਹਿਬ ਮੇਰੇ ਅੰਕਲ ਜੀ ਸੀ, ਮੇਰੇ ਬਾਪ ਦੇ ਦੋਸਤ ਸੀ, ਉਹਨਾਂ ਦੀ ਜਵਾਨ ਬੇਟੀ ਦੀ ਡੈਥ ਹੋਈ, ਬਾਦਲ ਸਾਹਿਬ ਦੀ ਵਾਈਫ ਦੀ, ਇੱਕ ਹਰਚਰਨ ਬਰਾੜ ਸੀ ਮੁਕਤਸਰ ਤੋਂ। ਕੈਂਸਰ ਤੋਂ ਪੈਸੇ ਨਾਲ ਨਹੀਂ ਬਚਿਆ ਜਾਣਾਗਾ। ਕੈਂਸਰ ਤੋਂ ਤਾਂ ਅਰਲੀ ਸਟੇਜ, ਪਹਿਲੀ ਸਟੇਜ ਤੇ ਫੜ ਲਈਏ ਨਾ ਕੈਂਸਰ, ਫਿਰ ਇਲਾਜ ਪੋਸੀਬਲ ਹੈ। ਨਹੀਂ ਸਾਡੇ ਇੰਗਲੈਂਡ 'ਚ ਵੀ ਕੁਝ ਨਹੀਂ ਕਰ ਸਕਦੇ, ਸਾਡੇ ਹੱਥ ਖੜੇ ਆ। ਉਹ ਸਿਸਟਮ ਸਾਰਾ ਇੱਥੇ ਲੈ ਕੇ ਆਏ ਆ। ਪਿੰਡਾਂ 'ਚ ਤੁਰੇ ਫਿਰਦੇ ਹਾਂ ਅਸੀਂ ਜੀ, ਇੰਨੀ ਗਰਮੀ 'ਚ ਵੀ। ਛੇ ਛੇ ਮਹੀਨੇ ਦੀ ਸਾਡੀ ਐਡਵਾਂਸ ਬੁਕਿੰਗ ਹੈ। ਪੰਜਾਬ ਮੇਰੇ ਪੇਕੇ ਹੈ, ਭਾਵੇਂ ਇੰਗਲੈਂਡ 'ਚ, ਮੇਰੀਆਂ ਜੜ੍ਹਾਂ ਪੰਜਾਬ 'ਚ ਹੈ। ਇਹ ਦਰਖਤ ਉਹ ਹੈ, ਜੇ ਇੱਥੇ ਜੜ੍ਹਾਂ ਸੁੱਕ ਗਈਆਂ ਤੇ ਮੈਂ ਇੰਗਲੈਂਡ ਸੁੱਕ ਜਾਊਂਗਾ। ਸਾਰੀ ਪੁਲਿਸ ਨੂੰ, ਪੁਲਿਸ ਵਾਲੇ ਵੀ ਸਾਡੇ ਆ, ਸਾਡੇ ਭੈਣ ਭਰਾ ਨਾ, ਬਾਹਰੋਂ ਯੂਪੀ ਬਿਹਾਰ ਤੋਂ ਤਾਂ ਨਹੀਂ ਹੈ। ਰਿਸਪੈਕਟ them. ਸਾਨੂੰ ਨਹੀਂ ਘਰਾਂ ਚੋਂ ਕੱਢ ਕੇ ਘੜੀਸ ਕੇ ਮਾਰ ਦੇਣਗੇ ਲੋਕ। ਇਹਨਾਂ ਦੀ ਵੀ ਰਿਸਪੈਕਟ ਕਰਿਆ ਕਰੋ, ਠੀਕ ਹੈ। ਇਹਨਾਂ ਦੀਆਂ ਬਹੁਤ ਆਪਣੇ ਲਈ ਆਪਣੀ ਕੇਅਰ ਕਰਦੇ ਆ, ਠੀਕ ਹੈ। ਪਲੀਜ਼ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਰੱਖਿਆ ਕਰੋ ਦੋਸਤੋ। ਗੁਰੂ ਸਾਹਿਬ ਨੇ ਇਹੀ ਕਿਹਾ ਸੀਗਾ, ਸ਼ਾਂਤੀ, ਸਦਭਾਵਨਾ, ਪਿਆਰ ਨਾਲ ਸਿਰ ਜੋੜ ਕੇ ਬੈਠਿਆ ਕਰੋ। ਇਹ ਮੇਰੀ ਸਭ ਨੂੰ ਬੇਨਤੀ ਹੈ। ਰਾਜਨੀਤਿਕ ਪਾਰਟੀਆਂ ਪਾਸੇ ਰੱਖ ਲਿਆ ਕਰੋ, ਮੈਂ ਉਹਨਾਂ 'ਚ ਕੋਈ ਦਖਲ ਨਹੀਂ ਦਿੰਦਾ ਤੁਹਾਡੇ 'ਚ। ਆਪਦੀ ਸਿਹਤ, ਆਪਦੀ ਵਾਈਫ, ਆਪਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਲੈ ਕੇ ਆਓ। ਫਿਰ ਮੈਂ ਟਰਾਈਡੈਂਟ ਗਰੁੱਪ ਰਜਿੰਦਰ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਲਈ ਇਹ ਆਰਗੇਨਾਈਜ਼ ਕਰਾਇਆ। ਅ, ਉਮੀਦ ਹੈ ਵੀ ਸਾਡਾ ਅਸੀਂ ਇੱਕ ਦਸ ਦਿਨ 'ਚ ਇੱਕ ਰੈਕੋਰਡ ਸੈਟਅਪ ਕਰ ਦਿਆਂਗੇ। ਸ਼ਾਇਦ ਵਰਲਡ 'ਚ ਨਾ ਹੋਵੇ ਕਿ ਦਸ ਦਿਨ ਦੇ ਵਿੱਚ ਅਸੀਂ ਛਾਤੀ ਦੇ ਇੰਨੇ ਟੈਸਟ ਕਰ ਦਿੱਤੇ, ਬੱਚੇਦਾਨੀ ਦੇ ਇੰਨੇ, ਮੂੰਹ ਦੇ ਕੈਂਸਰ ਦੇ, ਗਲੇ ਦੇ, ਐਂਡ ਸਭ ਫ੍ਰੀ। ਹਾਂ, ਪੈਸਾ ਕਿੱਥੋਂ ਆਉਂਦਾ? ਮੈਂ ਦਾਨ ਦੀ ਦਿਸ਼ਾ ਹੀ ਬਦਲ ਲਈ।
ਮੈਂ ਆਪਦੇ ਦਾਨ ਦੀ ਦਿਸ਼ਾ ਬਦਲ ਲਈ, ਗੋਲਕ ਬਦਲ ਲਈ। ਕਿਹੜੀ ਗੋਲਕ? ਜੋ ਗੁਰੂ ਸਾਹਿਬ ਨੇ ਕਿਹਾ ਸੀ, ਮਨੁੱਖਤਾ ਦੀ ਸੇਵਾ। ਬਸ ਆਹ ਹੀ ਫੰਡਾ ਸਾਡਾ, ਹੋਰ ਕੁਝ ਨਹੀਂ। ਨਾ ਮੇਰਾ ਕੋਈ ਨਾਂ ਹੈ, ਦਸ ਪੰਦਰਾਂ ਸਾਲ ਨੂੰ ਮਰ ਜਾਊਂਗਾ ਮੈਂ ਵੀ, ਪਰ ਮੇਰੀ ਮੌਤ ਤੋਂ ਬਾਅਦ ਵੀ ਚੱਲੇਗਾ, ਇਹ ਵੀ ਕਲੀਅਰ ਹੈ। ਦੇਖੋਗੇ ਬਾਅਦ ਚ ਵੀ ਤੁਸੀਂ, ਠੀਕ ਹੈ। ਸਾਡਾ ਜਲੰਧਰ ਸੈਂਟਰ ਹੈ ਜੀ, ਅਸੀਂ ਸੌ ਕਰੋੜ ਲਾਇਆ ਤੁਹਾਡੀ ਸਿਹਤ ਲਈ, ਠੀਕ ਹੈ।
ਜੀ ਜੀ
ਡਾਕਟਰ ਹਸਪਤਾਲ ਬਣਾਉਂਦਾ ਤੁਹਾਨੂੰ ਲੁੱਟਣ ਲਈ।
ਜੀ
ਅਸੀਂ ਸੈਂਟਰਾਂ ਤੇ ਇੱਕ ਅਨੰਦਪੁਰ ਸਾਹਿਬ ਸੌ ਬੈੱਡ ਦਾ ਬਣੀ ਜਾਂਦਾ, ਇੱਕ ਜਗਰਾਉਂ ਚ ਬਣਾਤਾ, ਨਾਨਕਸਰ, ਜਲੰਧਰ ਸਾਡਾ ਹੈੱਡ ਆਫਿਸ ਹੈ। ਸਾਡੀਆਂ ਟੀਮਾਂ ਉੱਥੇ ਵੀ ਬੈਠੀਆਂ, ਉੱਥੇ ਵੀ ਜਾ ਕੇ ਕੋਈ ਟੈਸਟ ਕਰਾ ਸਕਦਾ ਹੈ।
ਜੀ। ਨਹੀਂ,
ਠੀਕ।
ਸਰ
ਜਦੋਂ ਟੈਸਟ ਰਿਪੋਰਟਾਂ ਹੋ ਗਈਆਂ ਸਰ, ਉਦੋਂ ਚੈੱਕ ਉਹ ਟੈਸਟ ਰਿਪੋਰਟਾਂ ਚੈੱਕ ਕਰਾਉਣ ਲਈ ਜਲੰਧਰ ਜਾਣਾ ਪਏਗਾ?
ਨਹੀਂ ਜੀ, ਇੱਥੇ ਆਊ ਸਾਡਾ ਫਿਰ ਬੰਦਾ, ਅਸੀਂ ਇੱਕ ਡੇਟ ਦੇ ਕੇ ਜਾਵਾਂਗੇ ਵੀ ਐਨੀ ਤਰੀਕ ਨੂੰ ਆਵਾਂਗੇ, ਜਿਨ੍ਹਾਂ ਦੇ ਟੈਸਟ ਹੈ, ਪ੍ਰੋਪਰ ਆਨਲਾਈਨ ਸਾਰਾ ਸਿਸਟਮ ਹੈ, ਉਹ ਤੁਹਾਡੇ ਸਮਝ ਨਹੀਂ ਪੈਣਾ।
ਸਰ ਮਾਲਵਾ ਦੀ ਕਾਫੀ ਪ੍ਰਭਾਵਿਤ ਹੈ ਕੈਂਸਰ ਨਾਲ।
ਨਹੀਂ, ਕੰਟਰੋਲ ਕਰ ਲਿਆ ਜੀ ਅਸੀਂ।
ਨਹੀਂ, ਇੱਥੇ ਵੀ ਫਿਰ ਹਸਪਤਾਲ ਦੇ।
ਹਾਂ, ਕੈਂਸਰ ਸਾਰੀ ਦੁਨੀਆ 'ਚ ਹੀ ਬਹੁਤ ਵੱਧ ਹੈ, ਠੀਕ ਹੈ। ਕੋਸ਼ਿਸ਼ ਕਰੋ ਯਾਰ, ਇੱਕ ਇੱਕ ਤਾਂ ਸਾਫ਼ ਪਾਣੀ, ਪਾਣੀ ਦੇਖੋ ਸਾਫ਼ ਹੈ।
ਜੀ ਜੀ
ਦੂਸਰਾ ਮੱਝ ਗਾਂ ਨੂੰ ਸਾਫ਼ ਪਾਣੀ ਪਿਆਇਆ ਕਰੋ, ਮੱਝਾਂ ਗੰਦਾ ਪਾਣੀ ਪੀ ਜਾਂਦੀਆਂ, ਪੰਜਾਹ ਕਿਲੋ ਫਿਰ ਦੁੱਧ ਦੇਣਾ ਪੰਜ ਕਿਲੋ, ਬੜੇ ਸਿਆਣੀ ਕੌਮ ਹੈ। ਮੱਝ ਨੂੰ ਸਾਫ਼ ਪਾਣੀ ਪਿਆਓ, ਫੇਰ ਹੀ ਦੁੱਧ ਦਹੀਂ ਲੱਸੀ ਸਾਫ਼ ਹੋਵੇਗਾ। ਸਬਜ਼ੀਆਂ ਤੇ ਟੀਕੇ ਨਾ ਲਾਓ, ਸਪਰੇਆਂ ਨਾ ਕਰੋ। ਤਿੰਨ, ਔਰ ਯੂਪੀ ਬਿਹਾਰ ਵਾਲਾ ਆਇਆ ਵੀਰ, ਕੇਲੇ ਹੱਥ ਨੇ ਜੇ ਹਰੇ ਹੁੰਦੇ ਸੁਬਾਹ ਨੂੰ ਖੱਟੇ ਕਰ ਦਿੰਦਾ, ਉਹਨੂੰ ਵੀ ਸਮਝਾਓ, ਉਹ ਵੀ ਸਾਡਾ ਭਰਾ ਹੀ ਹੈ।
ਸਰ ਟਰਾਈ
ਇੰਡੀਆ 'ਚ ਲਾ ਰਹੇ ਆ ਨਾਗਪੁਰ ਤੱਕ, ਪੰਜਾਬ ਤੱਕ ਗਿਆਰਾਂ ਗਿਆਰਾਂ ਸੁਣਿਆ ਨਹੀਂ ਮੈਨੂੰ ਪਹਿਲਾਂ, ਗਿਆਰਾਂ ਹਜ਼ਾਰ ਪਿੰਡ ਚੈੱਕਅਪ ਕਰਤਾ,
ਪੰਜਾਬ ਦੀ ਗੱਲ ਕਰ ਰਹੇ ਸੀ।
ਹਾਂ
ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ, ਤੇ ਸਾਲ ਡੇਢ ਸਾਲ ਸਾਰਾ ਕਰ ਦਿਆਂਗੇ।
ਸਰ ਜਿਹੜੇ ਅਮਨ
ਦਸ ਕੁ ਦਿਨ ਦੇ ਵਿੱਚ ਕਈਆਂ ਦੀ ਅੱਜ ਕੁਛ ਤਾਂ ਰਿਪੋਰਟ ਨਾਲ ਦੀ ਨਾਲ ਦੇਈ ਜਾਂਦੇ ਆ, ਬਾਕੀਆਂ ਨੂੰ ਦਸ ਦਿਨ ਖੈਰ ਕਰਿਆ ਕਰੋ।
ਸਰ, ਤੁਸੀਂ ਗਿਆਰਾਂ ਹਜ਼ਾਰ ਕਹਿ ਦਿਓ।
ਇੱਕ ਵਾਈਟ ਸ਼ੂਗਰ ਛੱਡ ਦਿਓ ਯਾਰ, ਛੱਡ ਲਓਗੇ? ਛੱਡ ਦਿਓ ਅੱਜ ਤੋਂ। ਉਹ ਕੈਂਸਰ ਸੈੱਲ ਦੀ ਖੁਰਾਕ ਹੈ। ਆਪਣੇ ਸਾਰਿਆਂ ਦੇ ਕੈਂਸਰ ਸੈੱਲ ਪਏ ਆ, ਉਹ ਸੁੱਤੇ ਪਏ ਆ। ਜਿਵੇਂ ਗੈਸ ਦਾ ਸਿਲੰਡਰ ਨਹੀਂ ਰਸੋਈ 'ਚ ਪਿਆ ਹੁੰਦਾ, ਕੁਛ ਨਹੀਂ ਕਹਿੰਦਾ ਜਿੰਨਾ ਚਿਰ ਆਪਾਂ ਉਹਨੂੰ ਲਾਈਟ ਨਹੀਂ ਲਾਉਂਦੇ।
ਜੀ ਜੀ
ਇਹ ਖੰਡ ਹੈ। ਹੁਣ ਤੁਸੀਂ ਨੇ ਪਹਿਲਾਂ ਜੋ ਧੁੰਦ ਜੀ ਸੀ, ਅੱਠ ਦਸ ਕੱਪ ਚਾਹ ਦੇ ਪੀ ਜਾਂਦੇ ਸੀ, ਠੰਡ ਲੱਗਦੀ ਸੀ। ਹੁਣ ਤੁਹਾਨੂੰ ਲੱਗਦੀ ਹੈ ਗਰਮੀ, ਹੁਣ ਤੁਸੀਂ ਉਹ ਖੰਡ ਘੋਲ ਘੋਲ ਨਿੰਬੂ ਪਾਣੀ ਪੀ ਜਾਣਾ, ਤੇ ਫਿਰ ਉਦੋਂ ਨੂੰ ਉਹਨਾਂ ਨੇ ਜਾਗ ਪੈਣਾ। ਸਾਡੇ ਡਾਕਟਰਾਂ ਕੋਲੇ ਆਵੇ ਸੀ, ਕਹਿਣਾ ਤਿੰਨ ਮਹੀਨੇ ਰਹਿ ਗਏ ਤੇਰੇ, ਮਰਜ਼ੀ ਤੁਹਾਡੀ ਹੈ, ਖੰਡ ਚੱਕ ਕੇ ਸੁੱਟ ਦਿਓ। ਨਾ ਉਹ ਇੱਕ ਹੋਰ ਵੱਡੀ ਸਟੇਟਮੈਂਟ, ਪਹਿਲੀ ਗੁਰੂ ਸਾਹਿਬ ਨੇ ਜਦੋਂ ਦੇਗ ਬਣੀ ਸੀ ਨਾ ਕੜਾਹ, ਉਹ ਕੜਾਹ ਪ੍ਰਸ਼ਾਦੀ ਗੁੜ ਦੀ ਸੀ, ਉਹ ਗੁੜ ਦੀ ਸੀ, ਗੁੜ ਸ਼ੱਕਰ ਸੀਗਾ ਨਾ, ਉਹ ਤਾਂ ਖੰਡ ਹੈ ਹੀ ਨਹੀਂ ਸੀਗੀ।
ਗੁੜ ਸ਼ੱਕਰ, ਗੁੜ ਸ਼ੱਕਰ।
ਇਸ ਕਰਕੇ ਮੈਂ ਬੇਨਤੀ ਕਰਦਾ, ਸਿੰਪਲ ਲਾਈਫ, ਸਾਦਾ, ਸਾਦੇ ਮਰਨੇ ਸਾਦੇ ਵਿਆਹ, ਸਾਦੇ ਮਰਨੇ ਤੇ ਸਾਦੇ ਵਿਆਹ, ਉਹ ਕਰ ਲਓ, ਸਾਰਾ ਕੁਝ ਠੀਕ ਹੋ ਜਾਊਗਾ।
ਜੀ।
ਉਹ ਮੈਂ ਆਪ ਕਰਨੇ ਆ ਕਿ ਮੋਦੀ ਜੀ ਨੇ ਜਾਂ ਭਗਵੰਤ ਮਾਨ ਨੇ ਕਰਨੇ ਆ? ਪੰਜ ਬੰਦੇ ਵਿਆਹ ਤੇ ਲੈ ਜਾਓ ਯਾਰ, ਤੁਸੀਂ ਹਜ਼ਾਰ ਬੰਦਾ ਲੈ ਕੇ ਜਾ ਰਹੇ ਹੋ। ਕਹਿੰਦਾ ਤੁਹਾਨੂੰ ਗਵਰਨਮੈਂਟ ਕਹਿੰਦੀ ਹੈ।
ਹੈਗਾ, ਮੈਂ ਫਸਟ ਟਾਈਮ ਆਪਦੀ ਲਾਈਫ ਦੇ ਵਿੱਚ ਦੇਖ ਰਿਹਾ ਵੀ ਜਿਹੜਾ ਤੁਹਾਡੇ ਇੱਥੇ ਆ ਕੇ ਮੋਬਾਈਲ ਦੇ ਨਾਲ ਕਹਿੰਦਾ ਇੱਥੇ ਆ ਕੇ ਗੱਡੀਆਂ ਲਿਆ ਕੇ ਇੱਥੇ ਟੈਸਟ ਕੀਤੇ ਜਾ ਰਹੇ ਹੈਗੇ ਔਰ ਹਰੇਕ ਕਿਸਮ ਦੇ ਟੈਸਟ ਹੈ ਕਿ ਪੰਜਾਬ ਦੀ ਜਿਹੜੀ ਇਹ ਕੋਹੜ ਜਿੱਥੇ ਹੈਗਾ ਕੈਂਸਰ ਦਾ ਕੋਹੜ, ਇਹਨੂੰ ਜੜੋਂ ਖਤਮ ਕਰਨ ਦਾ ਇਹਨਾਂ ਨੇ ਉਪਰਾਲਾ ਲਿਆ ਹੈਗਾ। ਇਹ ਕੈਂਪ ਜਿਹੜਾ ਦਸ ਦਿਨਾਂ ਵਾਸਤੇ ਚੱਲੂਗਾ, ਇੱਕੀ ਤਰੀਕ ਤੋਂ ਲੈ ਕੇ ਤੇ ਤੀਹ ਤਰੀਕ ਤੱਕ, ਤੇ ਉਹਦੇ ਵਿੱਚ ਤੁਹਾਡਾ ਬਰਨਾਲਾ, ਸੰਗਰੂਰ, ਮਾਨਸਾ ਤੇ ਬਠਿੰਡਾ ਇਹ ਸਾਰੇ ਕਵਰ ਕਰਨਗੇ।
ਮਾਨਸਾ।
ਤੇ ਇਹਦੇ ਜਿਹੜੇ ਰਿਜ਼ਲਟ ਆਣਗੇ ਉਹ ਕੌਨਫੀਡੈਂਸ਼ੀਅਲ ਹੁੰਦੇ ਆ, ਕਿਉਂਕਿ ਕਹਿੰਦੇ ਮਤਲਬ ਇਹੋ ਜਿਹੀ ਚੀਜ਼ ਜਿਹੜੀ ਹੁੰਦੀ ਹੈ ਉਹ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਤੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹੋ ਜਿਹਾ ਉਪਰਾਲਾ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਲੈ ਕੇ ਜਾਣ, ਨਾ ਕਿ ਕੇਵਲ ਪੰਜਾਬ ਦੇ ਵਿੱਚ। Thank you.